ਹੋਣ ਡਈ ਓ ਹੈ। ਗੱਡੀ ਉਹਨਾਂ ਸਿੱਧੀ ਖੜਨੀ ਆ ਉਹਦੇ ਕੋਲ। ਉਹ ਪੇਟੀ ਤੇ ਨਹੀਂ ਹੁਣ ਹੈਂ, ਉਹ ਪੇਟੀ ਦਾ
ਕਿੱਥੇ ਨੀ ਉਹ ਉੱਧਰ ਉਹ ਤੁਰੇ ਅੱਗੇ ਜਾਣਗੇ, ਅੱਗੇ ਜਾਣਗੇ, ਉੱਥੇ ਜਾਣਾ ਗਾਂਹ।
ਲਾਈ ਜਾਂਦਾ ਏ।
ਇਧਰ ਐ ਨੂੰ ਲਿਆਉਂਦੇ।
ਕਹਿਣਗੇ ਨਾ ਵੀ
ਸਤਿ ਸ੍ਰੀ ਅਕਾਲ। ਰਸਤਾ ਉਸੇ ਵੇਲੇ ਖਿੱਚ ਪਈ ਆ।
ਪਿੱਛੇ ਰਹੋ ਕਾਕਾ, ਪਿੱਛੇ ਰਹੋ।
ਆਹੋ, ਡਰ ਲੱਗਦਾ।
ਫੋਨ ਤੁਸੀਂ ਵਿੱਚ ਡੇਗ ਬੁਲਾਣਾ ਫਿਰ।
ਹਾਂ, ਤੂੰ ਤੇ ਤੁਹਾਡੇ
ਆਹੋ, ਤੂੰ ਸਮਰ ਤੋਂ ਔਖਾ ਕੀਤਾ, ਤੂੰ ਸਮਰ ਦੇ ਵਿੱਚ ਕੁੱਟੇ ਆ।
ਖਿੱਚੀ ਜਾਓ, ਖਿੱਚੀ ਜਾਓ ਮਾੜਾ ਮਾੜਾ।
ਇਹਨੂੰ ਹੁਣ ਕੀ ਕਰਨਗੇ? ਤਿੰਨ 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 ਬੱਚੇ ਉਰਲੇ ਬੰਨੇ ਤੇ ਤਿੰਨ ਪਰਲੇ ਬੰਨੇ, ਹਨਾ?
ਉਹ ਫਾਸਲਾ ਮਿਲਿਆ ਨਾ ਕਿੰਨਾ ਲੰਬਾ ਹੈ।
ਹਾਂ।
ਆ ਸਾਰਿਆਂ ਨੂੰ ਚਾਹੀਦਾ ਮਗਰ ਜਾਣਾ।
ਵਾਹਿਗੁਰੂ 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 ਵਾਹਿਗੁਰੂ
ਬੜੇ
ਸਤਿ ਸ੍ਰੀ ਅਕਾਲ।
ਬੋਲੇ ਸੋਹਣਿਆਲ।
ਸਤਿ ਸ੍ਰੀ
ਬੋਲੇ
ਸਤਿ ਸ੍ਰੀ ਅਕਾਲ।
ਚੰਗਾ ਵਜਨ ਬਹੁਤ ਆ।
ਵਾਹਿਗੁਰੂ।